ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਮੌਸਮ ਕੁਝ ਨਾ ਕੁਝ ਹੋ ਗਿਆ ਸਾਫ਼, ਕਿਉਂਕਿ ਧੁੱਪ ਦੇਖੋ ਜੀ, ਬਹੁਤ ਜ਼ਿਆਦਾ ਧੁੱਪ ਅੱਜ ਖਿੜੀ ਪਈ ਹੈ। ਬਹੁਤ ਵਧੀਆ ਮੌਸਮ ਹੋਇਆ ਪਿਆ। ਤੇ ਬਾਕੀ ਮੌਸਮ ਅੱਜ ਦੇਖਦੇ ਹਾਂ, ਅੱਜ ਫਿਰ ਆਪਣੀ ਇੱਕ ਵਿਆਹ ਦੀ ਤਿਆਰੀ ਹੈ। ਤਕਰੀਬਨ ਵਿਆਹਾਂ ਦਾ ਇੰਨਾ ਹੋ ਚੁੱਕਿਆ ਕਿ ਵਿਆਹਾਂ 'ਚ ਜਾ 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 ਕੇ ਸਾਡਾ ਦਮ ਨਿਕਲ ਗਿਆ ਹੈ। ਬਹੁਤ ਸਾਰੇ ਵਿਆਹ ਤਾਂ ਅਸੀਂ ਤੁਹਾਨੂੰ ਬਲੌਗ ਦੇ ਵਿੱਚ ਦਿਖਾ ਵੀ ਨਹੀਂ ਰਹੇ। ਤਕਰੀਬਨ ਦੋ ਦੋ ਤਿੰਨ ਤਿੰਨ ਵਿਆਹ ਅਸੀਂ ਇੱਕ ਦਿਨ 'ਚ ਅਟੈਂਡ ਕਰ ਰਹੇ ਹਾਂ। ਤੇ ਫਿਲਹਾਲ ਸਾਡੇ ਸਾਰੇ ਬਲੌਗ, ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਤੁਹਾਡੇ ਤੱਕ ਪਹੁੰਚਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਆਪਾਂ ਹੁਣ ਜਾ ਰਹੇ ਹਾਂ ਜੀ ਕੰਮ ਤੇ ਆਪਣੇ ਤੇ, ਜਿੱਥੇ ਆਪਣੀ ਰੂਟੀਨ ਹੈ ਰੋਜ਼ ਦੇ ਜਾਣ ਦੀ। ਆਪਣੇ ਵਿਆਹ ਵਿਆਹ ਅੱਜ ਫਿਰ ਇੱਕ ਵਿਆਹ ਦੇਖਣਾ ਤੇ ਉਸ ਤੋਂ ਬਾਅਦ ਨਾਲੇ ਆਪਾਂ ਆਪਣੇ ਜਿਹੜੇ ਦਫ਼ਤਰ ਦੇ ਕੰਮ ਨੇ ਨਾਲ ਦੀ ਨਾਲ ਆਪਾਂ ਉਹ ਵੀ ਕਰਦੇ ਰਹਿੰਦੇ ਹਾਂ। ਤੇ ਬਾਕੀ ਅੱਜ ਦਾ ਦਿਨ ਜੇ ਦੇਖਿਆ ਜਾਵੇ, ਕੋਈ ਆਪਾਂ ਪਿਛਲੇ ਦਿਨ ਕੁਝ ਖੋਆ ਕੱਢਿਆ ਸੀ ਭੈਣ ਵਾਸਤੇ, ਤੇ ਮਾਤਾ ਤੇ ਚਾਚਾ ਜੀ ਹੋਏ ਉਹ ਖੋਆ ਲਾ ਲਓ ਲਾ ਲਓ ਬਾਕੀ ਲੋਹੜੀ ਦਾ ਸਮਾਨ ਅੱਜ ਦੇਣ ਗਏ ਨੇ ਭੈਣ ਕੋਲ। ਤੇ ਆਪਾਂ ਚੱਲਦੇ ਹਾਂ ਆਪਣੇ ਕੰਮ ਤੇ, ਤੇ ਆਪਾਂ ਅੰਦਰੋਂ ਬੈਗ ਬੂਗ ਵਗੈਰਾ ਚੱਕੀਏ ਤੇ ਉਸ ਤੋਂ ਬਾਅਦ ਚੱਲਦੇ ਹਾਂ ਜੀ। ਦੇਖਦੇ ਹਾਂ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਬਤੀਤ ਹੁੰਦਾ। ਤੇ ਹਜੇ ਸਾਰਾ ਸਮਾਨ ਖਿੰਡਣ ਖੰਡਿਆਉਣ ਕਮਰੇ ਦੇ ਵਿੱਚ ਇਸ ਤਰ੍ਹਾਂ ਹੀ ਪਿਆ। ਤੇ ਇਸ ਸਾਈਡ ਚੱਲ ਰਿਹਾ ਜੀ ਬਲੌਗ ਆਪਣਾ, ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਲੌਗ ਦੇਖਿਆ ਕਰੋ ਤੇ ਪਿਆਰ ਦਿਆ ਕਰੋ। ਜੂਸ ਲੈਣੇ ਬੜਾ ਦਾ ਚੱਲ।
ਚਲ ਕੋਈ ਨਾ।
ਹੈ
ਖਾਣ ਗੋਲ ਗੱਪੇ ਤਾਂ ਮਾੜੇ ਮੋਟੇ ਮਿਰਚਾਂ ਘੋਲ ਕੇ ਰੱਖਦੇ ਨੇ ਦੂਰ ਵਾਲੇ ਦਾ ਇੰਦੌਰ।
ਕਿਵੇਂ
ਹਾਂ,
ਪਰੀ ਬਸ ਓਏ ਬਸ ਬਸ।
ਮਿਰਚਾਂ ਘੋਲ ਕੇ ਰੱਖਦੇ ਨੇ, ਮਿਰਚਾਂ ਘੋਲ ਕੇ ਰੱਖਦੇ ਨੇ ਨਾ ਬਟੇ।
ਟੇਸਟੀ ਹੈ। ਹੋਰ ਖਾਏਗਾ?
ਗੋਲ ਗੱਪੇ ਦਾ ਆਪਣੀ ਜਿੰਦ ਜਾਨ ਆ ਮੇਰੇ ਭਾਈ, ਗੋਲ ਗੱਪੇ ਦਾ ਜਿੰਦ ਜਾਨ ਆ, ਜਿੰਦ ਜਾਨ।
ਹੈ ਚੱਲ ਹੈ
ਤੂੰ ਖਾਏਗਾ?
ਹਾਂ ਭਰ ਲੈ ਇੱਕ ਹੋਰ।
ਲਿਆ।
ਲੈ ਭਰਾ।
ਛੱਡੀ ਨਾ ਕੁਛ।
ਨਾ, ਕੁਛ ਨਹੀਂ ਛੱਡਦੇ, ਟੈਨਸ਼ਨ ਨਾ ਲੈ, ਛੱਡਣਾ ਛੱਡਦੇ ਨਹੀਂ ਹੈਗੇ, ਛੱਡਣਾ ਕਾਹਦੇ ਵਾਸਤੇ?
ਹੈ? ਦੇਖ ਲੈ।
ਬੋਲੇ ਭਾਈ, ਛੱਡੇ ਨਹੀਂ ਕਰਦੇ। ਚੀਜ਼ ਰੱਬ ਨੇ ਖਾਣ ਵਾਸਤੇ ਬਣਾਈ ਹੁੰਦੀ ਆ।
ਹੈ?
ਚੀਜ਼ ਰੱਬ ਨੇ ਕੋਈ ਵੀ ਆ ਖਾਣ ਵਾਸਤੇ ਬਣਾਈ ਹੁੰਦੀ ਆ। ਕੋਈ ਚੀਜ਼ ਆਪਾਂ ਨੂੰ ਛੱਡਣੀ ਚਾਹੀਦੀ, ਪਰ ਮਰ ਜਾ ਇੰਨਾ ਕੁ ਖਾਓ ਵੀ ਜਿੰਨਾ ਕੁ ਆਪਣਾ ਪੇਟ ਝੱਲ ਲੇ, ਜ਼ਿਆਦਾ ਓਵਰ ਨਾ ਹੋਵੇ।
ਜਿਆਦਾ ਓਵਰ ਵੀ ਨਾ ਹੋ ਜੇ। ਹੈ, ਠੀਕ ਹੈ।
ਹਾਂ, ਠੀਕ ਆ ਨਾ?
ਹੂੰ ਹੂੰ
ਆ ਕਰੀ ਮਾੜੇ ਪਿੱਛੇ।
ਹੈ ਕਿਹੜਾ? ਆਹਾ, ਨਾ ਇਹਨੂੰ ਕਰ ਲੈ, ਇਹਨੂੰ ਕਰ ਲੈ ਇੱਧਰ ਆਈ ਨਿਕਲ ਜਾਓ ਆਪਣਾ। ਹੈ ਲਿਆ, ਡੂੰਘੇ ਜਿਆਦਾ ਲੱਗ ਗਿਆ ਹੁਣ ਮੋਟਰਸਾਈਕਲ ਹੈ। ਚੱਲ ਤੇ ਹੁਣ ਜਿੰਨਾ ਆਪਾਂ ਵਿਆਹ ਚ ਖਾਇਆ ਤੇ ਹੁਣ ਇੱਥੇ ਪਤਾ ਲੱਗ ਜੂ ਸਾਰਾ ਹੈ।
ਫਸ ਗਿਆ ਫਸ, ਸਾਡਾ ਬੁਲਟ ਫਸ ਗਿਆ, ਉਧਰੋਂ ਖਾ ਲਿਆ।
ਉਧਰ ਖਾ ਲਿਆ ਜਿਆਦੇ ਹੁਣ।
ਆਪਦਾ ਆਪ ਨਹੀਂ ਸਾਂਭਿਆ ਸੀ, ਬੁਲਟ ਕਿੱਥੇ ਸਾਂਭਾਂਗੇ ਕਿ ਨਹੀਂ ਜੀ? ਹੋਰ ਤੇ ਬਾਏ।
ਬਾਏ, ਹੁਣ ਸਾਡਾ ਵਿਆਹ ਕਿਤੇ ਹੋ ਗਿਆ ਸਾਲੇ, ਹੁਣ ਅਸੀਂ ਚੱਲੇ, ਖਾ ਪੀ ਲਿਆ।
ਸਾਡਾ ਵਿਆਹ ਹੋ ਗਿਆ ਕੰਪਲੀਟ, ਅਸੀਂ ਚੱਲੇ। ਹਾਂ।
ਹੁਣ- ਨਾ ਹੁਣ ਕਿਉਂ ਲੁਕਦਾ? ਦੇਖ ਓਏ, ਦਫ਼ਤਰ ਚ ਚਾਹ ਪਿਆਉਣ ਦਾ ਮਾਰਾ ਦਫ਼ਤਰ ਨਹੀਂ ਲੁਕ ਖੜਦਾ।
ਉਹ ਵੀਰੇ, ਤੂੰ ਉੱਥੇ ਮਿਲਿਆ ਨਹੀਂ ਸਾਨੂੰ। ਅਸੀਂ ਤਾਂ ਆਹ ਇਹਨੂੰ ਬਾਈ ਨੂੰ ਪੁੱਛ ਕੇ ਦੇਖ।
ਹੈ ਬਾਈ ਦਾ
ਆਪਾਂ ਆਪਾਂ ਕਿੱਥੇ ਸੀ ਵੀਰੇ? ਆ ਬਾਈ ਨੂੰ ਪੁੱਛ।
ਹੈ
ਦਫ਼ਤਰ 'ਚ ਜਾ ਕੇ ਦਫ਼ਤਰ ਵਧਾ ਕੇ ਫੇਰ ਆਏ ਅਸੀਂ।
ਮੈਂ ਤੈਨੂੰ ਕਹਿ ਨਹੀਂ, ਮੈਂ ਤੇਰੇ ਲਵੇ ਆਉਣਾ, ਮੈਂ ਸ- ਸ- ਮੈਂ ਸਬਜ਼ੀ ਦੇ ਮੰਦਰ ਜਾਇਆ, ਮੈਂ ਤੇਰੇ ਲਵੇ ਆਉਣਾ।
ਨਾ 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 ਨਾ। ਫਿਰ ਇਹ ਫੋਨ ਤੂੰ ਨਹੀਂ ਚੱਕਿਆ।
ਆ ਫੋਨ ਕਿਉਂ ਨੀ ਚੱਕਿਆ?
ਅੱਜ ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਵੀਰੇ, ਇੱਕ ਮਿੰਟ ਖੜ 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 ਖੜ।
ਦੇਖੀ ਇਹ ਆ ਆ ਦਾ ਆ ਦੇਖ, ਮੇਰਾ ਵੀ ਦੇਖ ਲੈ।
ਨਾ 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 ਨਾ, ਇੱਧਰ ਦੇਖ ਬਲਜਿੰਦਰ, ਆ ਬਲਜਿੰਦਰ ਕਿੰਨੇ ਵਾਰ।
ਹੈ ਜੇ ਹੁਣ ਤੂੰ ਗੱਲ ਥੋੜੇ ਹੈ
ਇੱਕ ਮਿੰਟ ਖੜਾ, ਤੈਨੂੰ ਮੈਂ ਤੇਰੇ ਨਾਲ ਉਹਦੇ ਨਾਲ ਦਿਖਾਊਂਗਾ ਵੀ ਤੇਰੇ ਰਹੇ ਸਾਰੇ ਫੋਨ ਤੈਨੂੰ ਮਿਲੇ ਤਾਂ ਫੋਨ ਨਹੀਂ ਚੱਕਿਆ।
ਹੈ
ਉਹ ਤੋਂ ਬਾਅਦ WhatsApp WhatsApp ਤੇ ਮੈਸੇਜ ਮੈਸੇਜ ਇੱਧਰ ਦੇਖ, WhatsApp ਮੈਂ ਡਿਲੀਟ ਕਰਦਾ ਮੈਸੇਜ।
ਹੈ ਆਹੋ ਭਈ, ਐਂ ਐਂ ਕਹਿੰਦਾ ਆਪ ਚਾਹ ਪਿਆਉਣ ਦਾ ਮੇਰਾ ਦਫ਼ਤਰ ਚ ਆਪ ਨਹੀਂ ਖੜਦਾ ਕਿਆ?
ਨਾ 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 ਨਾ
ਹਾਂ, ਸਹੀ ਹੈ ਨਾ ਬਈ? ਆ ਲੈ ਗਵਾਹ ਦਿਖਾ, ਆ ਵੀ ਗਵਾਹ ਨੇ ਕਹਿੰਦਾ ਹੈਂ? ਗਵਾਹ ਨੇ ਕਹਿੰਦਾ ਚਾਹ ਆ।
ਨਾ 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 ਨਾ, ਪਿਆ ਹੁਣ ਪਿਆ ਦੇਣਾ।
ਹੁਣ ਤਾਂ ਹੁਣ ਥੋੜੀ ਜਾਊਂਗਾ ਉੱਥੇ ਦੁਬਾਰੇ ਵਾਪਸ।
ਜਦੋਂ ਆਪਾਂ ਇੱਧਰ ਜਾਵਾਂਗੇ ਨਾ, ਰਸਤੇ 'ਚ ਠੇਕਾ ਹੁੰਦਾ, ਜਿਹੜੀ ਮਰਜ਼ੀ ਦੇ ਹੱਥ ਧਰ ਦੂੰ, ਠੀਕ ਆ ਵੀਰੇ?
ਹਾਂ, ਕਿਉਂ
ਜਿਹੜੀ ਤੇ ਤੇਰਾ ਜੀ ਕਰਦਾ ਉਹ ਪਿਆਉਂਗਾ।
ਤੈਂ ਉਹ ਵੀ ਨੀ ਕੁਛ ਕਰਨਾ
ਓਏ
ਬਾਈ ਕੋਰੀ ਚੀਜ਼ ਪਏਗਾ, ਮਿੱਠੀ ਨਹੀਂ ਪਏਗਾ।
ਆ ਹੈ?
ਚੱਲ ਜੂਸ ਪਿਆ ਦੇਣਾ, ਜੂਸ ਪਿਆ ਦੇਣਾ
ਹੁਣ ਤਾਂ ਕੁਛ ਕਹੀ ਜਾ।
ਨਾ, ਜੂਸ ਪਿਆ ਦੇਣਾ,
ਆਪਦੇ ਪਾਪਾਂ ਨੂੰ ਢੱਕਣ ਵਾਸਤੇ ਬੰਦਾ ਝੂਠ ਤੇ ਝੂਠ ਬਹੁਤ ਕੁਛ ਬੋਲਦਾ ਹੁੰਦਾ ਹੈ।
ਜੂਸ ਪਿਆ ਦੇਣਾ ਤੇਰੇ, ਪੱਕਾ ਪਿਆਉਂਗਾ ਤੈਨੂੰ ਯਾਰ।
ਹੈਂ
ਲਾਂਭਾ ਹੋ ਗਿਆ ਤੇਰਾ ਇਹ ਯਾਰ ਕੱਲ।
ਬਈ ਲਾਂਬਾ ਬੜਾ ਪੱਕਾ ਬਾਈ। ਨਾਲ ਮੇਰੇ ਲਈ ਮੈਂ ਉਹਨੂੰ ਕਹਿ ਕੇ ਗਿਆ ਮੈਂ ਰੋਂ ਮੈਂ ਜਦੋਂ ਮੈਂ ਤੇਰੇ ਲਈ ਆਉਣਾ ਤੂੰ ਦਫ਼ਤਰ ਚੱਲ ਨਾ ਜੀ।
ਬੰਦ ਕਰ ਓਏ, ਤੈਨੂੰ ਬਹੁਤ ਪੰਗਾ ਹੋ ਰਿਹਾ। ਚੱਲ ਕੋਈ ਗੱਲ ਨਹੀਂ, ਚੱਲੀਏ ਹੁਣ।
ਹੈ
ਸੂਪ ਪਿਆ ਕੇ ਲਿਆਉਂਗਾ
ਹਾਂ, ਹੁਣ ਸੂਪੋਂ ਉਹ ਬਾਜ਼ਾਰ ਚ ਹੀ ਆਇਆ ਮੈਂ, ਉੱਥੇ ਹੀ, ਸਬਜ਼ੀ ਦੇ ਮੰਦਰ ਚੋਂ।
ਮੈਂ ਫਿਰ ਫੋਨ ਨਹੀਂ।
ਚੱਲ ਸਾਡਾ ਚੱਲ।
ਚੱਲ ਚੱਲ ਦੇਖਦੇ ਆ। ਇਸ ਟਾਈਮ ਆਪਾਂ ਅੰਮ੍ਰਿਤਸਰ ਦੇ ਵਿੱਚ ਆ ਤੇ ਕਾਫੀ ਟਾਈਮ ਹੋ ਗਿਆ ਸੀ ਆਪਾਂ ਨੂੰ ਇਸ ਜਗ੍ਹਾ ਤੇ ਪਹੁੰਚਣ ਨੂੰ, ਤੇ ਆਪਾਂ ਹੁਣ ਚਾਹ ਪਾਣੀ ਪੀਣ ਵਾਸਤੇ ਥੋੜਾ ਬਾਜ਼ਾਰ ਵਿੱਚ ਘੁੰਮਣ ਆਏ ਸੀਗੇ। ਤੇ ਇਸ ਟਾਈਮ ਆਪਾਂ ਜਿਹੜੀ ਬਿਲਕੁਲ ਹਵੇਲੀ ਹੈ ਉਹਦੇ ਬਿਲਕੁਲ ਸਾਹਮਣੇ ਆ, ਤੇ ਇੱਥੇ ਅੰਦਰ ਕੇ ਮੈਸੀ ਟਰੈਕਟਰ ਵੀ ਖੜਾ, ਤੇ ਉਸ ਟਾਈਮ ਆਪਾਂ ਖੋਖਾ ਹੈ, ਤੇ ਜਿਹੜਾ ਬਾਈ ਆਪਾਂ ਆਪਾਂ ਨੂੰ ਕਹਿੰਦਾ ਤੁਹਾਨੂੰ ਚਾਹ ਜਾਂ ਖੋਖੇ ਪਿਆ ਕੇ ਲੈ ਕੇ ਆਉਣੀ ਆ। ਤੇ ਆਹ ਸਾਰੀ ਇੱਥੇ ਨੇ ਬਿਲਡਿੰਗਾਂ ਨੇ ਆਲੇ ਦੁਆਲੇ, ਬਹੁਤ ਸੋਹਣੇ ਨਜ਼ਾਰੇ ਦੇ ਰਹੇ ਨੇ ਰਾਤ ਨੂੰ। ਤੇ ਆਪਾਂ ਹੁਣ ਚੱਲਦੇ ਹਾਂ ਥੋੜਾ ਖੋਖੇ ਕੰਨੀ, ਥੋੜਾ ਆਪਾਂ ਉਹਦੇ ਕੰਨੀ ਤੁਹਾਨੂੰ ਪਹਿਲਾਂ ਵੀ ਸਹੀ ਆਪਾਂ ਬਾਕੀ ਜ਼ਿਆਦਾ ਖੜੇ ਪੈ ਗਏ ਸੀ ਪਾਰਟੀ ਤੋਂ, ਕਿਉਂਕਿ ਉਹ ਪਾਰਟੀ ਤੋਂ ਭੱਜ ਗਿਆ। ਉਹ ਕਹਿੰਦਾ ਤੁਹਾਨੂੰ ਪਾਰਟੀ ਦੇਣੀ ਜ਼ਰੂਰ ਹੈ, ਪਰ ਦੇਣੀ ਵੀ ਅੰਮ੍ਰਿਤਸਰ ਜਾ ਕੇ ਆ। ਤੇ ਇਸ ਟਾਈਮ ਆਪਾਂ ਨੂੰ ਲੈ ਕੇ ਆਏ ਜੀ ਖੋਖੇ ਦੇ ਵਿੱਚ, ਤੇ ਆਪਾਂ ਚੱਲ ਕੇ ਖੋਖੇ ਤੇ ਚਾਹ ਪੀਂਦੇ ਆ। ਤੇ ਆ ਇਸ ਟਾਈਮ ਆਪਾਂ ਹਵੇਲੀ ਹੈ ਤੇ ਚੱਲਦੇ ਆ, ਦੇਖਦੇ ਆ ਬਾਈ ਖੋਖੇ ਦੇ ਵਿੱਚ ਆਪਾਂ ਨੂੰ ਕੀ ਪਿਆਉਂਦਾ ਤੇ ਕੀ ਨਹੀਂ ਪਿਆਉਂਦਾ। ਤੇ ਬਾਕੀ ਬਿਲਡਿੰਗ ਬਹੁਤ ਸੋਹਣੀ ਆ, ਰਾਤ ਦਾ ਵਿਊ ਬਹੁਤ ਸੋਹਣਾ ਦਿਖਾਈ ਦੇਣ ਲੱਗਾ ਪਿਆ। ਤੇ ਆਓ ਹੁਣ ਚੱਲਦੇ ਆ ਜੀ ਖੋਖਾ, ਸਾਹਮਣੇ ਬਿਲਕੁਲ ਖੋਖਾ ਹੈ, ਉੱਥੇ ਚੱਲ ਕੇ ਪੀਂਦੇ ਆ ਚਾਹ ਪਾਣੀ, ਕੀ ਕੁਛ ਪਵਾਉਂਦਾ ਕੀ ਨਾ ਪਿਆਉਂਦਾ ਇਹ ਆਪਾਂ ਬਾਅਦ 'ਚ ਤੁਹਾਨੂੰ ਦੱਸਦੇ ਆ। ਅਸੀਂ ਉਹਦੇ ਕਿ ਪਾਰਟੀ ਨਾਲ ਥੋੜਾ ਜ਼ਿਆਦਾ ਖੜੇ ਪੈ ਗਏ, ਉਹ ਸਾਨੂੰ ਪਾਰਟੀ ਦੇਣ ਵਾਸਤੇ ਲਿਆਇਆ ਇਸ ਟਾਈਮ ਖੋਖਾ, ਜੋ ਮਸ਼ਹੂਰ ਰੈਸਟੋਰੈਂਟ ਹੈ ਇਸ ਉੱਥੇ। ਤੇ ਕਹਿੰਦਾ ਤੁਹਾਨੂੰ ਇਹ ਪਾਰਟੀ ਖੋਖੇ ਵਿੱਚ ਦੇਣੀ ਹੈ। ਤੇ ਹੁਣ ਆਪਾਂ ਚੱਲਦੇ ਅੰਦਰ ਤੇ ਲੈਂਦੇ ਹਾਂ ਪਾਰਟੀ ਬਾਈ ਤੋਂ, ਦੇਖਦੇ ਹਾਂ ਕੀ ਖਵਾਉਂਦਾ ਪਿਆਉਂਦਾ ਆਪਾਂ ਨੂੰ। ਆ ਚੱਲ ਕੇ ਤੁਹਾਨੂੰ ਹੁਣ ਅੰਦਰੋਂ ਦਿਖਾ ਦੀ ਥੋੜਾ ਜਿਹਾ ਵੀ ਅੰਦਰੋਂ ਖੋਖਾ ਆ, ਨਾ ਦੀ ਖੋਖਾ ਕਿ ਅੰਦਰੋਂ ਵੀ ਖੋਖੇ ਦਾ ਕੁਛ ਹੈਗਾ ਅੰਦਰੋਂ। ਤੇ ਜਹਾਂ ਵਾਈ ਮਿਲੇਗੀ। ਤੇ ਚੱਲਦੇ ਆ ਅੰਦਰ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ ਜੋ ਖਤਮ ਹੋਈ ਹੈ ਜੀ ਆਪਣੀ ਆ ਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਤੇ ਹੁਣ ਰਾਤ ਦੀ ਆਪਾਂ ਤਕਰੀਬਨ ਆਪਣੀ ਸਟੇ ਇੱਥੇ ਹੀ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਆਪਾਂ ਸਵੇਰੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾ ਸਕੀਏ। ਜੇ ਕੋ ਕੋ ਸਾਥੀ ਅਸੀਂ ਕਈ ਜਾਣੇ ਆ, ਕਈ ਵਿੱਚ ਜਾਣ ਨੂੰ ਵੀ ਕਹਿ ਰਹੇ ਨੇ, ਜੇ ਆਪਾਂ ਚਲੇ ਗਏ ਤਾਂ ਤੁਹਾਨੂੰ ਬਸ ਆਪਾਂ ਕੱਲ੍ਹ ਨੂੰ ਸਵੇਰੇ ਦਾ ਬਲੌਗ ਹੈ ਆਪਣੇ ਪਿੰਡ ਤੋਂ ਸਟਾਰਟ ਕਰਾਂਗੇ, ਨਹੀਂ ਸਵੇਰੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਂਗੇ। ਸੋ ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।